ਆਮ ਆਦਮੀ ਤੇ ਕਾਂਗਰਸ ਰਲ ਕੇ ਚੋਣਾਂ ਲੜ ਰਹੇ ਨੇ ਹੁਣ। ਕੇਜਰੀਵਾਲ ਵੋਟ ਪਾਉਂਦਾ ਹੱਥ ਪੰਜੇ ਨੂੰ, ਜਿਹੜਾ ਖੂਨੀ ਆ, ਤੇ ਜਿਹੜੀ ਕਾਂਗਰਸ ਦੀ ਪ੍ਰਧਾਨ ਰਹੀ ਸੋਨੀਆ ਗਾਂਧੀ ਆ, ਉਹ ਪਾ ਰਹੀ ਆ ਝਾੜੂ ਨੂੰ ਵੋਟ। ਉਹ ਕਿੱਕਲੀਆਂ ਸੁਣਾਉਂਦਾ, ਉਹ ਮਤਲਬ ਇੱਕ ਬੇਸ਼ਰਮ ਆਦਮੀ ਜਿਹਨੂੰ ਇਹ ਨਹੀਂ ਪਤਾ ਵੀ ਉਹ ਕਟਾਰੂ ਚੱਕ ਦੀ ਕਿੱਕਲੀ ਕਿੱਥੇ ਆ ਤੇਰੀ, ਉਹ ਸਿੰਗਲੇ ਦੀ ਕਿੱਕਲੀ ਕਿੱਥੇ ਆ ਤੇਰੀ। ਉਹ ਤੂੰ ਗੁਰੂ ਸਾਹਿਬ ਦੀ ਤਾਬਿਆ 'ਚ ਬਿਨਾਂ ਜੋੜਾ ਲਾਏ ਚਲਿਆ ਜਾਂਦਾ, ਸ਼ਰਾਬ ਪੀ ਕੇ ਉਹ ਸਿਰ 'ਚ ਪਾਣੀ ਪਾਉਣਾ, ਗੁਰੂ ਸਾਹਿਬ ਦੀ ਪੱਗ ਦਿੱਤੀ ਹੈ ਜੂਠਾ। ਉਹ ਤੂੰ ਹਲੇ ਵੀ ਕਿੱਕਲੀਆਂ ਗਾਉਣਾ, ਤੈਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ। ਜਿਹੜਾ ਬੰਦਾ ਕਹੇ ਮੈਂ ਆਪਦੀ ਘਰ ਵਾਲੀ ਪੰਜਾਬ ਲਈ ਛੱਡੀ ਆ ਤੇ ਆਪਦੀ ਕੁੜੀ ਤੋਂ ਛੋਟੀ ਉਮਰ ਦੀ ਘਰ ਵਾਲੀ ਲੈ ਕੇ ਆ ਜਾਵੇ, ਉਹਨੂੰ ਪੁੱਛੇ ਵੀ ਹੁਣ ਪੰਜਾਬ ਦੇ ਹਿੱਤ ਕਿੱਥੇ ਗਏ, ਹੁਣ ਕਿਉਂ ਵਿਆਹ ਕਰਾਇਆ? 10 ਸਾਲ ਤੋਂ ਭਾਰਤੀ ਜਨਤਾ ਪਾਰਟੀ ਦੀ ਸੈਂਟਰ 'ਚ ਸਰਕਾਰ, ਉਹਨਾਂ ਨੂੰ ਕਿਹਨੇ ਰੋਕਿਆ ਸੀ ਪੰਜਾਬ ਦਾ ਭਲਾ ਕਰਨ ਤੋਂ, ਕਿਸਾਨੀ ਦਾ ਭਲਾ ਕਰਨ ਤੋਂ, ਪੰਜਾਬ ਦੀ ਡਿਵੈਲਪਮੈਂਟ ਕਰਨ ਤੋਂ? ਚੰਡੀਗੜ੍ਹ ਦੇ ਦਿੰਦੇ ਪੰਜਾਬ ਨੂੰ। ਬਿੱਟੂ ਜਿਹੜਾ 10 ਸਾਲ ਕਦੇ ਕਿਸੇ ਨੂੰ ਲੱਭਿਆ ਹੀ ਨਹੀਂ, 5 ਸਾਲ ਪੰਜਾਬ 'ਚ ਕਾਂਗਰਸ ਦੀ ਹਕੂਮਤ ਸੀ ਜਦੋਂ ਬਿੱਟੂ ਐਮਪੀ ਸੀ, ਤੇ ਹੁਣ ਆ ਕੇ ਕਹਿ ਰਿਹਾ ਮੈਨੂੰ ਕੰਮ ਨਹੀਂ ਕਰਨ ਦਿੱਤਾ। ਉਹ ਭਾਈ ਤੂੰ ਸੁੱਤਾ ਪਿਆ ਹੀ ਨਹੀਂ ਉੱਠਿਆ। ਲੋਕ ਸਭਾ ਚੋਣਾਂ 'ਚ ਮੌਜੂਦਾ ਪ੍ਰਭਾਵ ਪਤਾ ਕੀ ਪਊਗਾ? ਕੱਚ ਦੀ ਹਾਂਡੀ ਵਾਰ-ਵਾਰ ਨਹੀਂ ਚੜ੍ਹਦੀ। ਉਹ ਸੰਗਰੂਰ ਲੋਕ ਸਭਾ ਜਿਹਨੂੰ ਭਗਵੰਤ ਮਾਨ ਆਪਦਾ ਮੱਕਾ ਕਹਿੰਦਾ ਸੀ, ਕਹਿੰਦਾ ਸੀ ਆਮ ਆਦਮੀ ਪਾਰਟੀ ਨਹੀਂ ਇੱਥੋਂ ਹਾਰ ਸਕਦੀ, ਜਿੱਥੋਂ ਦੋ ਵਾਰ ਲੋਕਾਂ ਨੇ ਉਹਨੂੰ ਐਮਪੀ ਬਣਾਇਆ ਸੀ, ਹਰਾਇਆ ਕਿ ਨਹੀਂ?
Punjab Breaking News ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰਦਾ ਖੰਨਾ ਜੁੜੀ ਹਾਂ ਤੁਹਾਨੂੰ ਲੁਧਿਆਣੇ ਤੋਂ। Ludhiana ਹੌਟ ਸੀਟ ਮੰਨੀ ਜਾ ਰਹੀ ਹੈ ਇਸ ਟਾਈਮ ਪੰਜਾਬ ਦੀ। ਲੋਕ ਸਭਾ ਚੋਣਾਂ ਨੂੰ ਲੈ ਕੇ ਸੀਟਾਂ ਫਸੀਆਂ ਹੋਈਆਂ ਨੇ। ਕੋਈ ਸ਼ਾਇਰੀ ਕਰ ਰਿਹਾ ਤੇ ਕੋਈ ਕਵਿਤਾਵਾਂ ਗਾ ਕੇ ਡਰਾਉਣ ਦੀ ਕੋਸ਼ਿਸ਼ ਕਰ ਰਿਹਾ, ਤੇ ਕਿਤੇ ਨਾ ਸੈਂਟਰ ਦੀ ਕੈਬਨਿਟ ਆ ਆ ਕੇ ਕਿਤੇ ਨਾ ਕਿਤੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਆਪਣੇ ਵਰਕਰਾਂ ਤੇ ਤੇ ਜਨਤਾ ਤੇ। ਪਰ ਕੀ ਹੋਏਗਾ ਇਹਦਾ ਰਿਜ਼ਲਟ, ਉਹ ਤਾਂ 4 ਤਰੀਕ ਨੂੰ ਹੀ ਪਤਾ ਲੱਗੇਗਾ। ਪਰ 1 ਜੂਨ ਦੀ ਚੋਣਾਂ ਨੂੰ ਲੈ ਕੇ ਅੱਜ ਸਾਡੇ ਨਾਲ ਖਾਸ ਮੁਲਾਕਾਤ ਤੇ ਜੁੜੇ ਨੇ ਬੋਬੀ ਗਰਚਾ ਜੀ, ਸ਼੍ਰੋਮਣੀ ਅਕਾਲੀ ਦਲ ਤੋਂ ਸੀਨੀਅਰ ਆਗੂ। ਗੱਲ ਕਰਾਂਗੇ। ਪਹਿਲਾਂ ਤਾਂ ਸਰ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, thank you.
ਸਤਿ ਸ਼੍ਰੀ ਅਕਾਲ ਜੀ। ਸਰ, ਸ਼੍ਰੋਮਣੀ ਅਕਾਲੀ ਦਲ ਇੱਕ ਬੜਾ ਹੀ ਪ੍ਰਭਾਵ ਛੱਡਦਾ ਜਾ ਰਿਹਾ ਪੇਂਡੂ ਇਲਾਕਿਆਂ 'ਚ, ਅਸੀਂ ਕਹਿ ਹੀ ਸਕਦੇ ਹਾਂ ਕੰਪੇਨਿੰਗ ਅੱਛੀ ਹੋ ਰਹੀ ਹੈ, ਲੋਕਾਂ ਦਾ ਰਿਸਪੌਂਸ ਅੱਛਾ ਮਿਲ ਰਿਹਾ। ਪਹਿਲਾ ਸਵਾਲ ਮੇਰਾ ਇਹੀ ਹੋਏਗਾ, ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਤੁਹਾਨੂੰ ਲੱਗਦਾ ਅੱਛਾ ਰਿਸਪੌਂਸ ਮਿਲ ਰਿਹਾ?
ਦੇਖੋ, ਪਿਛਲੇ ਲੰਬੇ ਸਮੇਂ ਤੋਂ ਇੱਕ ਟੀਮ ਬਣਾ ਕੇ ਜਿਹਦਾ ਪਰਦਾ ਫਾਸ਼ ਹੁਣ ਹੋਇਆ, ਪਹਿਲਾਂ ਸਮਝ ਨਹੀਂ ਸੀ ਆ ਰਹੀ ਵੀ ਹੋ ਕੀ ਗਿਆ, ਬਿਨਾਂ ਗਲਤੀ ਤੋਂ ਲੋਕ ਸਾਡੇ ਖਿਲਾਫ ਕਿਉਂ ਹੋ ਗਏ, ਇਹ ਅਕਾਲੀ ਦਲ ਨੂੰ ਬਿਲਕੁਲ ਸਮਝ ਨਹੀਂ ਸੀ ਆ ਰਿਹਾ। ਪਰ ਹੁਣ ਇਹਨਾਂ ਚੋਣਾਂ 'ਚ ਬਿੱਲੀ ਆ ਜਿਹੜੀ ਉਹ ਥੈਲਿਓਂ ਬਾਹਰ ਆ ਗਈ। ਸਾਨੂੰ ਪਤਾ ਲੱਗ ਗਿਆ ਵੀ ਆਮ ਆਦਮੀ ਪਾਰਟੀ ਤੇ ਕਾਂਗਰਸ ਰਲੇ ਹੋਏ ਨੇ।
ਆਮ ਆਦਮੀ ਪਾਰਟੀ।
ਆਮ ਆਦਮੀ ਤੇ ਕਾਂਗਰਸ ਰਲ ਕੇ ਚੋਣਾਂ ਲੜ ਰਹੇ ਨੇ। ਹੁਣ ਕੇਜਰੀਵਾਲ ਵੋਟ ਪਾਉਂਦਾ ਹੱਥ ਪੰਜੇ ਨੂੰ, ਜਿਹੜਾ ਖੂਨੀ ਆ, ਤੇ ਜਿਹੜੀ ਕਾਂਗਰਸ ਦੀ ਪ੍ਰਧਾਨ ਰਹੀ ਸੋਨੀਆ ਗਾਂਧੀ ਆ, ਉਹ ਪਾ ਰਹੀ ਆ ਝਾੜੂ ਨੂੰ ਵੋਟ। ਉੱਥੋਂ ਸਾਨੂੰ ਪਤਾ ਲੱਗਦਾ ਬਈ ਬੇਅਦਬੀਆਂ ਕਰਵਾ ਕੇ ਅਕਾਲੀ ਦਲ ਦੇ ਸਿਰ ਜਿਹੜੀਆਂ ਮੜੀਆਂ ਕਾਂਗਰਸ ਦੀ ਸਰਕਾਰ ਸੀ, ਬੇਅਦਬੀ ਕਰਾਈ ਆਮ ਆਦਮੀ ਪਾਰਟੀ ਨੇ। ਪਿੱਛੇ ਹੁਣੀ ਰਿਪੋਰਟ ਨਸ਼ਰ ਹੋਈ ਆ ਤੇ ਉਹ ਪ੍ਰੋਪੋਗੰਡਾ ਜਿਹੜਾ ਚਲਾਇਆ ਜਾ ਰਿਹਾ ਪਿਛਲੇ 20 ਸਾਲ ਤੋਂ, 12-15 ਸਾਲ ਤੋਂ ਇਹ ਪ੍ਰੋਪੋਗੰਡਾ ਹੌਲੀ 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 ਫਿਰ ਆ ਕੇ 7.5 ਸਾਲ ਤੋਂ ਅਸੀਂ ਆਊਟ ਆਫ ਪਾਵਰ ਹੋ ਗਏ।
ਦੱਸਿਆ ਜਾਂਦਾ।
ਪਰ ਇਹਨਾਂ ਦੀ ਸਾਂਝ ਪੁਰਾਣੀ ਸੀ ਔਰ ਹੁਣ ਅਕਾਲੀ ਦਲ ਦੇ ਖਿਲਾਫ ਇੱਕ ਵੀ ਬਿਆਨ ਨਹੀਂ, ਇੱਕ ਵੀ ਕਮੈਂਟ ਨਹੀਂ, ਇੱਕ ਵੀ ਨੈਗੇਟਿਵ ਵੇਵ ਨਹੀਂ। ਇਹ ਗੱਲ 20 ਸਾਲ ਬਾਅਦ ਹੋਈ ਹੈ। ਤਾਂ 20 ਸਾਲ 'ਚ ਸਭ ਤੋਂ ਵੱਧ ਵੋਟਾਂ ਅਕਾਲੀ ਦਲ ਨੂੰ ਇਸ ਇਲੈਕਸ਼ਨ 'ਚ ਪੈਣਗੀਆਂ। ਇਕੱਲੇ ਪਿੰਡਾਂ 'ਚੋਂ ਨਹੀਂ, ਸ਼ਹਿਰਾਂ 'ਚੋਂ ਵੀ ਲੋਕ ਨੇ ਜਿਹੜੇ ਉਹ ਸਮਝ ਚੁੱਕੇ ਨੇ ਵੀ ਇਹ ਜਿਹੜੀਆਂ ਪਾਰਟੀਆਂ ਦੂਜੀਆਂ ਨੇ, ਇਹਨੇ ਭਲਾਈ ਕਰਨ ਦੀ ਬਜਾਏ ਤੂੰ ਤੂੰ ਮੈਂ ਮੈਂ, ਉਹ ਕਿੱਕਲੀਆਂ ਸੁਣਾਉਂਦਾ। ਉਹ ਮਤਲਬ ਇੱਕ ਬੇਸ਼ਰਮ ਆਦਮੀ ਜਿਹਨੂੰ ਇਹ ਨਹੀਂ ਪਤਾ ਵੀ ਉਹ ਕਟਾਰੂ ਚੱਕ ਦੀ ਕਿੱਕਲੀ ਕਿੱਥੇ ਆ ਤੇਰੀ, ਉਹ ਸਿੰਗਲੇ ਦੀ ਕਿੱਕਲੀ ਕਿੱਥੇ ਆ ਤੇਰੀ, ਉਹ 40,000 ਕਰੋੜ ਰੇਤੇ ਦੀ ਕਿੱਕਲੀ ਕਿੱਥੇ ਆ ਤੇਰੀ। ਉਹ ਤੂੰ ਗੁਰੂ ਸਾਹਿਬ ਦੀ ਤਾਬਿਆ 'ਚ ਬਿਨਾਂ ਜੋੜਾ ਲਾਏ ਚਲਿਆ ਜਾਂਦਾ ਸ਼ਰਾਬ ਪੀ ਕੇ, ਉਹ ਸਿਰ 'ਚ ਪਾਣੀ ਪਾਉਣਾ, ਗੁਰੂ ਸਾਹਿਬ ਦੀ ਪੱਗ ਦਿੱਤੀ ਹੈ ਜੂਠਾ। ਉਹ ਤੂੰ ਹਲੇ ਵੀ ਕਿੱਕਲੀਆਂ ਗਾਉਣਾ, ਤੈਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ। ਔਰ ਮੈਂ ਸਮਝਦਾ ਜਿਹੜੇ ਪੰਜਾਬ ਦੇ ਲੋਕ ਉਹਦੀਆਂ ਕਿੱਕਲੀਆਂ ਸੁਣਦੇ ਨੇ ਨਾ, ਉਹ ਕੋਈ ਬਹੁਤ ਵਧੀਆ ਗੱਲ ਨਹੀਂ। ਮੈਂ ਇਹ ਤਾਂ ਨਹੀਂ ਕਹੂੰਗਾ ਵੀ ਉਹਨਾਂ ਨੇ ਆਪਦੀ ਜ਼ਮੀਰ ਖੋਤੀ। ਜਿਹੜੇ ਇਹੋ ਜਿਹੇ ਆਦਮੀ ਨੂੰ ਇਹ ਨਹੀਂ ਪੁੱਛਦੇ ਵੀ ਤੂੰ ਆਪਦੇ ਬੱਚੇ ਤੱਕ ਕਹਿ ਤੇ ਵੀ ਮੇਰਾ ਭਾਣਜਾ ਭਾਣਜੀ ਨੇ, ਉਹ ਜਿਹੜਾ ਆਪਦਾ ਨਹੀਂ, ਜਿਹੜਾ ਆਪਦੀ ਮਾਂ ਦੇ ਸਿਰ ਤੇ ਹੱਥ ਧਰ ਕੇ ਸਹੁੰ ਖਾ ਜੇ ਵੀ ਮੈਂ ਸ਼ਰਾਬ ਛੱਡਤੀ ਤੇ ਉਦੋਂ ਬਾਅਦ ਜਹਾਜ਼ਾਂ 'ਚ ਸ਼ਰਾਬੀ ਹੋਇਆ ਪਾਇਆ ਜਾਵੇ। ਜਿਹੜਾ ਬੰਦਾ ਕਹੇ ਮੈਂ ਆਪਦੀ ਘਰ ਵਾਲੀ ਪੰਜਾਬ ਲਈ ਛੱਡੀ ਆ ਤੇ ਆਪਦੀ ਕੁੜੀ ਤੋਂ ਛੋਟੀ ਉਮਰ ਦੀ ਘਰ ਵਾਲੀ ਲੈ ਕੇ ਆ ਜਾਵੇ, ਉਹਨੂੰ ਪੁੱਛੇ ਵੀ ਹੁਣ ਪੰਜਾਬ ਦੇ ਹਿੱਤ ਕਿੱਥੇ ਗਏ, ਹੁਣ ਕਿਉਂ ਵਿਆਹ ਕਰਾਇਆ? ਤੇ ਜੇ ਤੂੰ ਵਿਆਹ ਕਰਾਉਣਾ ਵੀ ਸੀ ਮੁੱਖ ਮੰਤਰੀ, ਤਾਂ ਆਪਦੀ ਪਹਿਲਾਂ ਵਾਲੀ ਵੀ ਲੈ ਆਉਂਦਾ।
ਇਹੋ ਜਿਹੇ ਆਦਮੀ ਨੂੰ ਕਿੱਕਲੀ ਪਾਉਣ ਦਾ, ਸੁਣਾਉਣ ਦਾ ਕੋਈ ਅਧਿਕਾਰ ਨਹੀਂ।
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਅੱਜ ਤੱਕ ਇਲਜ਼ਾਮ ਸ਼੍ਰੋਮਣੀ ਅਕਾਲੀ ਦਲ ਤੇ ਲਾਏ ਗਏ ਨੇ, ਚਾਹੇ ਰੇਤ ਮਾਫੀਆ ਹੋਵੇ, ਨਸ਼ੇ ਦਾ ਹੋਵੇ ਜਾਂ ਬੇਅਦਬੀਆਂ ਦਾ ਹੋਵੇ, ਉਹ ਕਿਤੇ ਨਾ ਕਿਤੇ ਪਾਰਟੀ ਨੂੰ ਪੰਜਾਬ 'ਚ ਖਤਮ ਕਰਨ ਲਈ ਜਾਂ ਪਾਰਟੀ ਦੀ ਛਵੀ ਖਰਾਬ ਕਰਨ ਲਈ ਗਲਤ ਲਗਾਏ ਗਏ ਨੇ?
ਇਹੀ ਗੱਲ ਆ ਨਾ, 200% ਇਹ ਗੱਲ ਠੀਕ ਆ। ਪੰਜਾਬ ਦੀ ਜਿਹੜੀ ਹਿੱਤਾਂ ਦੀ ਗੱਲ ਕਰਨ ਵਾਲੀ ਹੈ, ਚਾਹੇ ਉਹ ਗੁਰਦੁਆਰਾ ਦੀ ਲਹਿਰ ਹੋਵੇ ਆਜ਼ਾਦ ਕਰਾਉਣ ਦੀ, ਚਾਹੇ ਪੰਜਾਬੀ ਸੂਬਾ ਮੂਵਮੈਂਟ ਹੋਵੇ, ਚਾਹੇ ਪਾਣੀਆਂ ਦੇ ਹੱਕ ਦੀ ਗੱਲ ਹੋਵੇ, ਚਾਹੇ ਕਪੂਰੀ ਮੋਰਚਾ ਹੋਵੇ, ਚਾਹੇ MSP ਦੀ ਗੱਲ ਕਿਸਾਨਾਂ ਦੀ ਹੋਵੇ, ਅਕਾਲੀ ਦਲ ਤਾਂ ਪੰਜਾਬ ਦੀ ਲੜਾਈ ਲੜਨ ਵਾਲੀ ਰੀਜਨਲ ਪਾਰਟੀ ਹੈ। ਇਹ ਜਿਹੜੀਆਂ ਤਿੰਨੇ ਹੀ ਪਾਰਟੀਆਂ ਨੇ ਇਕੱਠੀਆਂ ਹੋ ਜਾਂਦੀਆਂ ਇਲਜ਼ਾਮ ਨਾਲ।
ਤਿੰਨੋਂ ਪਾਰਟੀਆਂ 'ਚ ਬੀਜੇਪੀ ਦੀ ਗੱਲ ਜੇ ਕੀਤੀ ਜਾਵੇ, ਬੀਜੇਪੀ ਸੈਂਟਰ ਤੋਂ ਬੜੇ ਵੱਡੇ ਵੱਡੇ ਮਿਨਿਸਟਰ ਭੇਜ ਰਹੀ ਹੈ ਪੰਜਾਬ 'ਚ, ਲੁਧਿਆਣੇ 'ਚ ਆ ਕੇ ਉਹ ਪੰਜਾਬ ਦੇ ਹਿੱਤਾਂ ਦੀ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਨੇ, ਤੇ ਕਿਤੇ ਨਾ ਕਿਤੇ ਲੋਕਾਂ ਨੂੰ ਲੱਗਦਾ ਵੀ ਸੈਂਟਰ ਤੋਂ ਮਦਦ ਮਿਲੇਗੀ ਜੇ ਬੀਜੇਪੀ ਦੀ ਸਰਕਾਰ ਆਉਂਦੀ ਹੈ।
ਜੇ ਲੋਕ ਇਹ ਗੱਲ ਸੋਚਦੇ ਆ ਵੀ ਬੀਜੇਪੀ ਕੋਈ ਭਲਾਈ ਪੰਜਾਬ ਦੀ ਕਰੂਗੀ, ਤਾਂ ਉਹ ਬਹੁਤ ਗਲਤ ਸੋਚਦੇ ਆ। 10 ਸਾਲ ਤੋਂ ਭਾਰਤੀ ਜਨਤਾ ਪਾਰਟੀ ਦੀ ਸੈਂਟਰ 'ਚ ਸਰਕਾਰ ਆ, ਉਹਨਾਂ ਨੂੰ ਕਿਹਨੇ ਰੋਕਿਆ ਸੀ ਪੰਜਾਬ ਦਾ ਭਲਾ ਕਰਨ ਤੋਂ, ਕਿਸਾਨੀ ਦਾ ਭਲਾ ਕਰਨ ਤੋਂ, ਪੰਜਾਬ ਦੀ ਡਿਵੈਲਪਮੈਂਟ ਕਰਨ ਤੋਂ? ਚੰਡੀਗੜ੍ਹ ਦੇ ਦਿੰਦੇ ਪੰਜਾਬ ਨੂੰ,
ਜਦੋਂ
ਪਾਣੀਆਂ ਦਾ ਮਸਲਾ ਸੀ ਹੱਲ ਕਰ ਦਿੰਦੇ ਪੰਜਾਬ ਦਾ। ਇਹਨਾਂ ਨੇ ਤਾਂ ਹੁਣ ਤਾਜ਼ਾ ਹੱਕ ਮਾਰਿਆ ਪੰਜਾਬ ਦਾ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਚੋਂ ਪੰਜਾਬ ਦੀ ਜਿਹੜੀ ਪ੍ਰਭੂਤਾ ਸੀ, ਵੱਡਾ ਹਿੱਸਾ ਸੀ, ਉਹਨੂੰ ਖਤਮ ਕਰਤਾ। ਉਹ ਤੁਸੀਂ ਤਾਂ ਹਾਲੇ ਹੁਣ ਕਰੀ ਜਾਂਦੇ ਹੋ, ਗਾਹਾਂ ਤੁਸੀਂ ਕੀ ਕਰਨਾ? ਜੋ ਕਹਿੰਦੇ ਹਾਥ ਕੰਗਨ ਕੋ ਆਰਸੀ ਕਿਆ, ਪੜ੍ਹੇ ਲਿਖੇ ਕੋ ਫਾਰਸੀ ਕਿਆ। ਜਿਹੜੀ ਗੱਲ ਅੱਜ ਕੰਧ ਤੇ ਲਿਖੀ ਲੋਕਾਂ ਨੂੰ ਨਜ਼ਰ ਆ ਰਹੀ ਆ, ਵਾਪਰ ਰਹੀ ਆ, ਉਹਦੇ ਤੇ ਕੋਈ ਕਹੇ ਵੀ ਮੈਂ ਆਹ ਕੰਮ ਕਰੂੰਗਾ। ਨਾਲੇ ਬਿੱਟੂ ਵਰਗਾ ਆਦਮੀ, ਬਿੱਟੂ ਜਿਹੜਾ 10 ਸਾਲ ਕਦੇ ਕਿਸੇ ਨੂੰ ਲੱਭਿਆ ਹੀ ਨਹੀਂ। 5 ਸਾਲ ਪੰਜਾਬ 'ਚ ਕਾਂਗਰਸ ਦੀ ਹਕੂਮਤ ਸੀ ਜਦੋਂ ਬਿੱਟੂ MP ਸੀ, ਤੇ ਹੁਣ ਆ ਕੇ ਕਹਿ ਰਿਹਾ ਮੈਨੂੰ ਕੰਮ ਨਹੀਂ ਕਰਨ ਦਿੱਤਾ। ਉਹ ਭਾਈ ਤੂੰ ਸੁੱਤਾ ਪਿਆ ਹੀ ਨਹੀਂ ਉੱਠਿਆ।
ਪਰ ਅਮਿਤ ਸ਼ਾਹ ਨੇ ਤਾਂ ਇਹ ਵੀ ਕਿਹਾ ਕਿ ਪਿਛਲੇ 5 ਸਾਲ ਤੋਂ ਬਿੱਟੂ ਮੇਰਾ ਦੋਸਤ ਸੀ।
ਜੇ ਦੋਸਤ ਸੀ ਤਾਂ ਫਿਰ ਦੋਸਤ ਨੂੰ ਹੀ ਚਾਹੀਦਾ ਸੀ ਕੁਛ ਨਾ ਕੁਛ ਲੈ ਲੈਂਦਾ ਉਹਨਾਂ ਤੋਂ।
ਸਰਕਾਰ ਗਠਬੰਧਨ ਤਾਂ ਅਕਾਲੀ ਦਲ ਨਾਲ ਬੀਜੇਪੀ ਦੀ ਕਾਫੀ ਸਾਲ ਪੰਜਾਬ 'ਚ ਰਹੀ ਹੈ, ਰਾਜ ਤਾਂ ਗਠਬੰਧਨ ਨਾਲ ਹੀ ਹੋਇਆ। ਉਦੋਂ ਬੀਜੇਪੀ ਚੰਗੀ ਸੀ ਜਦੋਂ ਸ਼੍ਰੋਮਣੀ ਅਕਾਲੀ ਦਲ ਨਾਲ ਗਠਬੰਧਨ ਸੀ?
ਮੈਂ ਇੱਕ ਗੱਲ, ਬੜਾ ਵਧੀਆ ਸਵਾਲ ਤੁਸੀਂ ਕੀਤਾ। ਜਦ ਤੱਕ ਪੰਜਾਬ ਨੂੰ ਵੱਧ ਪੈਕੇਜ ਆ ਜਿੰਨੀਆਂ 40-40 ਹਜ਼ਾਰ ਕਰੋੜ ਕਿਸਾਨਾਂ ਇਹਦੇ ਲਈ ਸੜਕ ਇਨਫਰਾਸਟ੍ਰਕਚਰ ਲਈ ਦਿੱਤਾ ਜਦ ਜਦ ਪੰਜਾਬ ਦੀਆਂ ਸਾਡਾ ਉਹਨਾਂ ਨਾਲ ਵਖਰੇਵਾਂ ਕਿਉਂ ਹੋਇਆ? ਕਿਉਂਕਿ ਉਹਨਾਂ ਨੇ ਕਿਸਾਨਾਂ ਤੇ ਲਾਠੀਚਾਰਜ ਕੀਤਾ, 750 ਕਿਸਾਨ ਮਰ ਗਿਆ। ਉਹ ਤੋਂ ਪਹਿਲਾਂ MSP ਨੂੰ ਖਤਮ ਕਰਨ ਲਈ ਜਿਹੜੇ ਉਹ ਕਾਨੂੰਨ ਲੈ ਕੇ ਆਏ, ਉਹ ਮੰਡੀਆਂ ਨੂੰ ਖਤਮ ਕਰਨ ਦੀ ਕਾਨੂੰਨ ਲੈ ਕੇ ਆਏ, ਉਦੋਂ ਸਾਡਾ ਉਹਨਾਂ ਨਾਲ ਵਖਰੇਵਾਂ ਪਿਆ।
ਪਰ ਹੁਣ ਇਹ ਲੋਕ ਸਭਾ ਚੋਣਾਂ ਤੋਂ ਪਹਿਲਾਂ ਵੀ ਕਿਹਾ ਜਾਂਦਾ ਕਿ ਸੁਖਬੀਰ ਬਾਦਲ ਦਿੱਲੀ ਗਏ, ਕਈ ਮੀਟਿੰਗਾਂ ਹੋਈਆਂ ਅਮਿਤ ਸ਼ਾਹ ਬੀਜੇਪੀ ਦੇ ਨਾਲ, ਸੀਟਾਂ ਤੱਕ ਵੀ ਮੰਗੀਆਂ ਗਈਆਂ ਵੀ ਇੰਨੀਆਂ ਸੀਟਾਂ ਸਾਨੂੰ ਦਿੱਤੀਆਂ ਜਾਣ, ਓਨੀਆਂ ਸੀਟਾਂ ਸਾਨੂੰ ਦਿੱਤੀਆਂ ਜਾਣ, ਤੇ ਸੀਟਾਂ ਦੇ ਕੰਪਰੋਮਾਈਜ਼ ਅਸੀਂ ਕਹਿ ਸਕਦੇ ਨਾ ਹੋਣ ਕਰਕੇ ਗਠਬੰਧਨ ਨਹੀਂ ਹੋਇਆ। ਤੇ ਜੇ ਗਠਬੰਧਨ ਹੋ ਜਾਂਦਾ ਤੇ ਸ਼ਰਤਾਂ ਕੁਝ ਸ਼੍ਰੋਮਣੀ ਅਕਾਲੀ ਦਲ ਦੀਆਂ ਕੁਝ ਮੰਨੀਆਂ ਜਾਂਦੀਆਂ, ਫਿਰ ਸਭ MSP ਵਗੈਰਾ।
ਦੇਖੋ ਨਹੀਂ, ਇਹ ਗੱਲ ਬਿਲਕੁਲ ਗਲਤ ਆ। ਸੀਟਾਂ ਤੱਕ ਤਾਂ ਉਹ ਗੱਲ ਹੀ ਨਹੀਂ ਪਹੁੰਚੀ। ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਅਪਰੋਚ ਕੀਤਾ। ਕੋਈ ਸਾਡਾ ਪ੍ਰਧਾਨ ਦਿੱਲੀ ਨਹੀਂ ਗਿਆ, ਉਹ ਤਾਂ ਪੰਜਾਬ ਬਚਾਓ ਯਾਤਰਾ 'ਚ ਸੀ। ਜਦੋਂ ਲੋਕ ਕਹਿੰਦੇ ਸੀ ਉਹ ਦਿੱਲੀ ਗਏ ਹੋਏ, ਦਿੱਲੀ ਗਏ, ਉਹ ਤਾਂ ਇੱਥੇ ਸੀ। ਉਹਨਾਂ ਨੂੰ ਅਪਰੋਚ ਕੀਤਾ ਗਿਆ ਔਰ ਇਹ ਕਿਹਾ ਗਿਆ ਵੀ ਤੁਸੀਂ ਜੀ ਸਾਡੇ ਨਾਲ ਸਮਝੌਤਾ ਕਰ ਲਓ, ਗਠਬੰਧਨ ਕਰੋ। ਅਸੀਂ ਉਹਨਾਂ ਨੂੰ ਕਿਹਾ ਵੀ ਆਹ ਪੰਜ ਮੰਗਾਂ ਨੇ, ਇਹ ਮੰਨੋਗੇ ਤਾਂ ਸਾਡਾ ਸਮਝੌਤਾ, ਸਾਨੂੰ ਸੀਟਾਂ ਚਾਹੇ ਚਾਰ ਹੀ ਦੇ ਦਿਓ, ਕੋਈ ਗੱਲ
ਉਹ ਮੰਗਾਂ ਕਿਤੇ ਨਾ ਕਿਤੇ ਤੁਸੀਂ ਲੋਕ ਹਿੱਤ ਦੀਆਂ ਰੱਖੀਆਂ ਜਾਂ ਪਾਰਟੀ ਹਿੱਤ ਦੀਆਂ?
ਨਹੀਂ। ਨਹੀਂ, ਉਹ ਪੰਜਾਬ ਦੇ ਹਿੱਤ ਦੀਆਂ ਮੰਗਾਂ, ਉਹ ਕਿਸਾਨਾਂ ਦੀ MSP ਨਾਲ ਜੁੜੀਆਂ ਹੋਈਆਂ ਮੰਗਾਂ, ਉਹ ਬੰਦੀ ਸਿੰਘਾਂ ਦੀ ਰਿਹਾਈ ਦੀਆਂ ਮੰਗਾਂ, ਉਹ ਚੰਡੀਗੜ੍ਹ ਟਰਾਂਸਫਰ ਕਰਨ ਦੀਆਂ ਮੰਗਾਂ, ਉਹ ਪੰਜਾਬ ਨੂੰ ਜਿਹੜੀ ਇੰਡਸਟਰੀ ਹੈ ਜਿਹਨੇ ਰੋਜ਼ਗਾਰ ਦੇਣਾ ਲੋਕਾਂ ਨੂੰ, ਉਹਦੇ ਨਾਲ ਵਿਤਕਰਾ ਕਰ ਰਹੀ ਹੈ ਪਿਛਲੇ ਬਹੁਤ 10 ਸਾਲ ਤਾਂ ਇਹਨੂੰ ਹੋ ਗਏ ਬੀਜੇਪੀ ਨੂੰ, 5 ਸਾਲ ਉਦੋਂ ਪਹਿਲਾਂ 10 ਸਾਲ ਕਾਂਗਰਸ। ਇਹ ਜਿਹੜੀਆਂ ਹਿੱਲ ਸਟੇਟਸ ਨੇ, ਚਾਹੇ ਉਹ ਜੰਮੂ ਕਸ਼ਮੀਰ ਆ, ਚਾਹੇ ਹਿਮਾਚਲ ਆ, ਇਹਨਾਂ ਨੂੰ, ਚਾਹੇ ਉਹ ਹਰਿਆਣਾ, ਇਹਨਾਂ ਨੂੰ ਸਪੈਸ਼ਲ ਪੈਕੇਜ ਦਿੱਤੇ ਹੋਏ ਆ, ਇਨਕਮ ਟੈਕਸ 'ਚ ਛੂਟਾਂ ਦਿੱਤੀਆਂ ਹੋਈਆਂ। ਅਸੀਂ ਉਹ ਪੈਕੇਜ ਆਪਦੀ ਇੰਡਸਟਰੀ ਲਈ ਮੰਗਦੇ ਹਾਂ, ਅਸੀਂ ਉਹ ਛੂਟਾਂ ਮੰਗਦੇ ਹਾਂ ਤਾਂ ਕਿ ਸਾਡੀ ਇੰਡਸਟਰੀ ਆਪਦੇ ਪੈਰਾਂ ਤੇ ਖੜੀ ਹੋ ਸਕੇ, ਲੋਕਾਂ ਨੂੰ ਰੋਜ਼ਗਾਰ ਦੇ ਸਕੇ ਪੰਜਾਬ ਦਿਆਂ ਨੂੰ। ਇਹ ਪੰਜ ਮੰਗਾਂ ਦੇ ਜਦ ਉਹਨਾਂ ਨੇ ਨਹੀਂ ਮੰਗੀਆਂ ਤਾਂ ਸਾਡੀ ਸੀਟਾਂ ਤੱਕ ਗੱਲ ਹੀ ਨਹੀਂ ਪਹੁੰਚੀ।
ਜੇ ਗੱਲ ਕੀਤੀ ਜਾਵੇ, ਕੱਲ ਫਾਈਨੈਂਸ ਮਿਨਿਸਟਰ ਸੀਤਾਰਮਨ ਜੀ ਵੀ ਇੱਥੇ ਆਏ ਨੇ, ਨਿਰਮਲਾ ਸੀਤਾਰਮਨ ਜੀ। ਉਸ ਤੋਂ ਪਹਿਲਾਂ ਅਮਿਤ ਸ਼ਾਹ ਵੀ ਆਏ ਨੇ, ਵਪਾਰ ਨੂੰ ਲੈ ਕੇ ਕਈ ਵਾਅਦੇ ਕਰਕੇ ਗਏ ਨੇ, ਫਾਈਨੈਂਸ ਨੂੰ ਲੈ ਕੇ ਕਈ ਵਾਅਦੇ ਕਰਕੇ ਗਏ ਨੇ, ਤੇ ਨਾਲੇ ਇਹ ਵੀ ਕਹਿ ਕੇ ਗਏ ਨੇ ਬਾਸਮਤੀ ਨੂੰ ਲੈ ਕੇ ਕਈ ਖੁਲਾਸੇ ਵਪਾਰੀਆਂ ਨਾਲ ਉਹਨਾਂ ਨੇ ਕੀਤੇ ਨੇ, ਤੇ ਉਹ ਲੱਗਦਾ ਕਿਤੇ ਨਾ ਕਿਤੇ ਪੰਜਾਬ ਦੇ ਹਿੱਤ 'ਚ ਨੇ।
ਵਪਾਰੀਆਂ ਨੂੰ ਤਾਂ ਜੀ ਛੋਟੀਆਂ-ਛੋਟੀਆਂ ਗੱਲਾਂ, ਜਦੋਂ ਨਿਰਮਲਾ ਸੀਤਾਰਮਣ ਇੱਥੇ ਆਏ ਸੀ, ਉਹਨਾਂ ਨੂੰ ਇੰਡਸਟਰੀ ਨੇ ਛੋਟੀਆਂ-ਛੋਟੀਆਂ ਗੱਲਾਂ ਗਿਣਾਈਆਂ ਵੀ ਸਾਡੇ ਨਾਲ ਕਿਵੇਂ ਧੱਕਾ ਹੋ ਰਿਹਾ।
ਤੇ ਉਹ ਮੰਨ ਕੇ ਗਈ ਆ ਵੀ ਹਾਂ ਧੱਕਾ ਹੋ ਰਿਹਾ, ਅਸੀਂ ਠੀਕ ਕਰ ਦਾਂਗੇ।
ਫਿਰ ਇੰਨੇ ਸਾਲ ਤੋਂ ਤੇ ਇੰਨੇ ਸਾਲ ਤੋਂ ਕਿੱਥੇ ਸੀ ਬੀਜੇਪੀ?
ਤੇ ਤੁਹਾਨੂੰ ਕਿਹਨੇ ਰੋਕਿਆ ਸੀ?
ਬੀਜੇਪੀ ਇੰਨੇ ਸਾਲ ਤੋਂ ਕਿੱਥੇ ਸੀ? ਹੁਣ ਪੰਜਾਬ 'ਚ ਬੀਜੇਪੀ ਜਾਗ ਗਈ ਹੈ, ਹੁਣ ਬੀਜੇਪੀ ਦੀ ਨੀਂਦ ਖੁੱਲ ਗਈ ਹੈ, ਹੁਣ ਰੋਜ਼ ਕੈਬਨਿਟ ਆ ਰਹੀ ਹੈ, ਉੱਤਰਾਖੰਡ ਦੇ ਸੀਐਮ ਆ ਰਹੇ ਹੈ, ਗ੍ਰਹਿ ਮੰਤਰੀ ਆ ਰਹੇ ਹੈ। ਇਹੀ ਚੋਣਾਂ 2024 ਦੀ ਚੋਣਾਂ 'ਚ ਹੀ ਕਿਉਂ ਬੀਜੇਪੀ ਹੁਣ ਇੰਨੀ ਵੱਧ ਚੜ ਕੇ ਪੰਜਾਬ ਇੰਟਰਸਟ ਦਿਖਾ ਰਹੀ ਹੈ? ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਗਠਬੰਧਨ ਸੀ, ਉਦੋਂ ਕਿਉਂ ਨਹੀਂ ਦਿਖਾਉਂਦੀ ਸੀ?
ਦੇਖੋ, ਅਸੀਂ ਤਾਂ ਇੱਕ ਗੱਲ ਜਾਣਦੇ ਹਾਂ, ਪੰਜਾਬ ਦੇ ਮੁੱਦਿਆਂ ਦੀ ਲੜਾਈ ਅਕਾਲੀ ਦਲ ਲੜਦਾ ਸੀ, ਚੱਕਦਾ ਸੀ। ਭਾਰਤੀ ਜਨਤਾ ਪਾਰਟੀ ਨੇ ਜਦੋਂ ਦੇਖਿਆ ਵੀ ਇਹ ਤਾਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਆ, ਸਾਤੋਂ ਉਹ ਚੀਜ਼ ਮੰਗਦੇ ਆ ਜਿਹੜੀ ਅਸੀਂ ਕਰਨੀ ਨਹੀਂ, ਨਾ ਅਸੀਂ ਇੰਡਸਟਰੀ ਨੂੰ ਪੈਕੇਜ ਦੇਣਾ, ਨਾ ਅਸੀਂ ਇੰਡਸਟਰੀ ਨੂੰ ਸੌਖਾ ਕਰਨਾ, ਉਹ ਚਾਹੇ ਨਿਰਮਲਾ ਸੀਤਾਰਮਣ ਹੋਵੇ ਚਾਹੇ ਅਮਿਤ ਸ਼ਾਹ ਹੋਵੇ। ਪਰ ਇੱਕ ਗੱਲ ਅਮਿਤ ਸ਼ਾਹ ਠੀਕ ਕਹਿ ਕੇ ਗਿਆ, ਉਹ ਇਹ ਕਹਿ ਕੇ ਗਿਆ ਵੀ ਗੈਂਗਸਟਰਾਂ ਦੇ ਮਾਧਿਅਮ ਨਾਲ ਚੱਲ ਰਹੀ ਸਰਕਾਰ ਨੂੰ ਅਸੀਂ ਨੱਥ ਪਾਵਾਂਗੇ।
ਆਮ ਆਦਮੀ ਪਾਰਟੀ।
ਚੋਰਾਂ ਦੀ ਸਰਕਾਰ, ਹਾਲਾਂਕਿ ਉਹ ਆਪ ਵੀ ਚੋਰ ਨੇ, ਉਹ ਵੀ ਪੈਸਾ ਕਤਰ ਰਹੇ ਆ ਆਮ ਆਦਮੀ ਦੀ ਜੇਬ ਚੋਂ, ਪਰ ਉਹਨਾਂ ਨੇ ਭਗਵੰਤ ਮਾਨ ਨੂੰ ਸ਼ੀਸ਼ਾ ਦਿਖਾਇਆ, ਕੇਜਰੀਵਾਲ ਨੂੰ ਸ਼ੀਸ਼ਾ ਦਿਖਾਇਆ ਔਰ ਇਹ ਕਹਿ ਕੇ ਗਏ ਨੇ ਵੀ ਜੇ ਉਹਨਾਂ ਦੀ ਸਰਕਾਰ ਆਈ ਅਸੀਂ ਇਹਨਾਂ ਦੇ ਨੱਥ ਪਾਵਾਂਗੇ। ਮੈਂ ਉਹਨਾਂ ਦੀ ਬਾਕੀ ਹੋਰ ਕਿਸੇ ਗੱਲ ਨਾਲ ਸਹਿਮਤ ਨਹੀਂ। ਉਹ ਜੇ ਪੰਜਾਬ ਦਾ ਭਲਾ ਕਰਨਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਕਿਹਨੇ ਫੜਿਆ ਸੀ? 10 ਸਾਲ ਹੋ ਗਏ, ਕਰ ਦਿੰਦੇ ਭਲਾ।
ਸਰ, 92 ਐਮਐਲਏ ਆਏ ਨੇ ਵਿਧਾਨ ਸਭਾ 'ਚ ਆਮ ਆਦਮੀ ਪਾਰਟੀ ਦੇ, ਹੁਣ ਨੱਥ ਪਾਉਣ ਦੀ ਗੱਲ ਹੋ ਰਹੀ ਹੈ, ਕਿਤੇ ਨਾ ਕਿਤੇ ਲੋਕ ਸਭਾ ਚੋਣਾਂ 'ਚ ਮੌਜੂਦਾ ਸਰਕਾਰ ਦਾ ਪ੍ਰਭਾਵ ਤਾਂ ਪਏਗਾ।
ਦੇਖੋ, ਲੋਕ ਸਭਾ ਚੋਣਾਂ 'ਚ ਮੌਜੂਦਾ ਪ੍ਰਭਾਵ ਪਤਾ ਕੀ ਪਊਗਾ? ਕੱਚ ਦੀ ਹਾਂਡੀ ਵਾਰ-ਵਾਰ ਨਹੀਂ ਚੜ੍ਹਦੀ। ਉਹ ਸੰਗਰੂਰ ਲੋਕ ਸਭਾ ਜਿਹਨੂੰ ਭਗਵੰਤ ਮਾਨ ਆਪਦਾ ਮੱਕਾ ਕਹਿੰਦਾ ਸੀ, ਕਹਿੰਦਾ ਸੀ ਆਮ ਆਦਮੀ ਪਾਰਟੀ ਨਹੀਂ ਇੱਥੋਂ ਹਾਰ ਸਕਦੀ, ਜਿੱਥੋਂ ਦੋ ਵਾਰ ਲੋਕਾਂ ਨੇ ਉਹਨੂੰ ਐਮਪੀ ਬਣਾਇਆ ਸੀ, ਹਰਾਇਆ ਕਿ ਨਹੀਂ? ਹਰਾਇਆ ਸੀ ਨਾ। ਉਹੀ ਹਾਲ ਹੁਣ ਹੋਊਗਾ, ਹੁਣ ਹੋਊਗਾ ਉਹੀ ਹਾਲ, ਜ਼ੀਰੋ ਆਊਗੀ, ਜ਼ੀਰੋ।
ਹੁਣ ਜਿਹੜੀਆਂ ਚੋਣਾਂ 2024 ਦੀ ਚੋਣਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ, ਇੱਕ ਕੁਐਸਚਨ ਮੈਂ ਤੁਹਾਨੂੰ ਜ਼ਰੂਰ ਪੁੱਛਾਂਗੀ ਵੀ ਤੁਹਾਡੇ ਉਮੀਦਵਾਰ ਨੂੰ ਲੈ ਕੇ ਬੜਾ ਕਸ਼ਮਕਸ਼ ਰਹੀ। ਸੁਖਬੀਰ ਬਾਦਲ ਪਹਿਲਾਂ ਆਉਂਦੇ ਨੇ, ਅਨਾਉਂਸ ਕਿਸੇ ਹੋਰ ਨੂੰ ਕਰਕੇ ਜਾਂਦੇ ਨੇ, ਵਿੱਚੋਂ ਖਬਰਾਂ ਵੀ ਆਉਂਦੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸੀਟ ਜਿਹੜੀ ਹੈ ਕਿ ਵਿਪਨ ਸੂਦ ਕਾਕੇ ਨੂੰ ਦਿੱਤੀ ਜਾਏਗੀ, ਬਟ ਸੀਟ ਜਾਂਦੀ ਹੈ ਸਰਦਾਰ ਰਣਜੀਤ ਸਿੰਘ ਢਿੱਲੋਂ ਦੇ ਹਿੱਸੇ, ਤੇ ਉਸ ਤੋਂ ਬਾਅਦ ਉਹ ਬੀਜੇਪੀ ਜੁਆਇਨ ਕਰ ਲੈਂਦੇ ਨੇ। ਇਹਦੇ ਵਿੱਚ ਕੋਈ ਅੰਦਰ ਖਾਤੀ ਹੋ ਸਕਦਾ ਕਸ਼ਮਕਸ਼?
ਨਹੀਂ, ਕੋਈ ਕੁਛ ਨਹੀਂ। ਦੇਖੋ, ਉਹ ਵਿਚਾਰਾ ਵਿਪਨ ਸੂਦ ਕਾਕਾ, ਉਹ ਤਾਂ ਮੈਂ ਉਹਨੂੰ ਇੰਨਾ ਹੀ ਕਹਿਣਾ ਵੀ ਇੱਕੋ ਹੀ ਪਾਰਟੀ ਰਹਿ ਗਈ ਬਹੁਜਨ ਸਮਾਜ ਪਾਰਟੀ, ਜਿਹਦੇ 'ਚ ਉਹ ਭਾਈ ਸਾਹਿਬ ਗਏ ਨਹੀਂ। ਮੈਂ ਕਾਕਾ ਵੈਸੇ ਮੇਰਾ ਦੋਸਤ ਆ, ਮਿੱਤਰ ਆ, ਮੈਂ ਉਹਨੂੰ ਕਹਿਣਾ ਚਾਹੁੰਦਾ ਵੀ ਉੱਥੇ ਵੀ ਜਾਇਆ ਭਾਈ।
ਤੇਰਾ ਇਹ ਤਾਂ ਰਿਕਾਰਡ ਕਾਇਮ ਹੋ ਜਾਵੇ ਵੀ ਤੂੰ ਸਾਰੀਆਂ ਪਾਰਟੀਆਂ 'ਚ ਜਾਇਆ, ਕੋਈ ਰਹੀ ਨਹੀਂ। ਸੋ ਜਿੱਥੇ ਤਾਈਂ ਸਰਦਾਰ ਰਣਜੀਤ ਸਿੰਘ ਢਿੱਲੋਂ ਦੀ ਗੱਲ ਆ, ਇਮਾਨਦਾਰ, ਨੇਕ ਔਰ ਗੁਰਸਿੱਖ ਔਰ ਮਿਹਨਤੀ। ਜਿੱਥੋਂ ਉਹ ਕਾਉਂਸਲਰ ਸੀ, ਉੱਥੋਂ ਸਿਰਫ 17% ਆਬਾਦੀ ਸਿੱਖਾਂ ਦੀ ਆ, ਬਾਕੀ ਦੂਜੇ ਧਰਮਾਂ ਦੇ ਲੋਕ ਨੇ।
ਫਿਰ ਆਪਾਂ ਜਿਹੜੀ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਜਿਹੜੀ ਗੁਰੂ ਸਿੱਖ, ਮਤਲਬ ਜਿਹੜੀ ਸੀਟ ਦਿੱਤੀ ਗਈ ਹੈ, ਉਹ ਸਿੱਖ ਚਿਹਰੇ ਨੂੰ ਦੇਖ ਕੇ ਦਿੱਤੀ ਗਈ ਹੈ, ਵਿਪਨ ਸੂਦ ਕਾਕਾ ਹਿੰਦੂ ਚਿਹਰੇ ਨੂੰ ਦੇਖ ਕੇ?
ਮੈਂ ਤੁਹਾਨੂੰ ਕਹਿ ਕੇ ਹਟ ਰਿਹਾ, ਇਮਾਨਦਾਰ ਸਭ ਤੋਂ ਪਹਿਲਾਂ।
ਜੀ। ਅੱਛਾ, ਉਹ ਇਮਾਨਦਾਰ ਨਹੀਂ ਹੈ ਕਾਕਾ ਸੂਦ?
ਨਾ, ਮੈਨੂੰ ਕੀ ਪਤਾ।
ਅੱਛਾ।
ਜੇ ਇਮਾਨਦਾਰ ਹੁੰਦਾ ਤਾਂ ਉਹ ਪਾਰਟੀ ਛੱਡ ਕੇ ਥੋੜਾ ਭੱਜਦਾ।
ਪਰ ਐਮਪੀ ਟਿਕਟ ਡਿਕਲੇਅਰ ਹੋਣ ਤੋਂ ਬਾਅਦ ਛੱਡੀ ਪਾਰਟੀ, ਬਾਅਦ ਛੱਡੀ।
ਨਹੀਂ, ਜੇ ਉਹ ਇਮਾਨਦਾਰ ਹੁੰਦਾ ਤਾਂ ਪਾਰਟੀ ਛੱਡ ਕੇ ਭੱਜਦਾ? ਜਿਹੜਾ ਇਮਾਨਦਾਰ ਹੋਊਗਾ, ਟਿਕਟ ਤਾਂ ਪ੍ਰਧਾਨ ਕੋਲ ਇੱਕੋ ਹੀ ਆ ਤੇ ਮੰਗਣ ਵਾਲੇ ਤਾਂ ਬਹੁਤ ਨੇ। 200 ਬੰਦਾ ਟਿਕਟ ਮੰਗਦਾ ਹੀ ਲੁਧਿਆਣੇ ਦੀ। ਜਿਹੜਾ ਇਮਾਨਦਾਰ ਹੋਊਗਾ ਉਹ ਪਾਰਟੀ ਨਾਲ ਖੜੂਗਾ, ਪ੍ਰਧਾਨ ਦੇ ਫੈਸਲੇ ਨਾਲ ਖੜੂਗਾ, ਛੱਡ ਕੇ ਥੋੜਾ ਭੱਜੂਗਾ। ਜਿਹੜਾ ਆਪਦੀ ਮਾਂ ਦੇ ਹੀ ਮਤਲਬ ਭਗਵੰਤ ਮਾਨ ਵਰਗਾ ਸਿਰ ਤੇ ਹੱਥ ਧਰ ਕੇ ਸਹੁੰ ਖਾ ਗਿਆ ਤੇ ਮਗਰੋਂ ਸ਼ਰਾਬ ਪੀ ਰਿਹਾ, ਤੇ ਉਹ ਜਿਹਾ ਇਹ ਕਾਕਾ ਸੂਦ ਆ। ਪਾਰਟੀ ਮਾਂ ਹੁੰਦੀ ਆ। ਇਹ ਇੰਨਾ ਮਾਨ ਸਨਮਾਨ ਦਿੱਤਾ, ਹਲਕਾ ਇੰਚਾਰਜ ਬਣਾਇਆ, ਠੀਕ ਆ, ਤੇ ਉਹਨੂੰ ਛੱਡ ਕੇ ਭੱਜ ਗਿਆ, ਤਾਂ ਇਹ ਤਾਂ ਬੇਈਮਾਨ ਤਾਂ ਹੈਗਾ ਹੀ ਆ। ਮੈਂ ਤਾਂ ਕਹਿਣਾ ਉਹ ਬੇਈਮਾਨ ਆ। ਮੈਂ ਕਦੋਂ ਕਹਿਣਾ ਉਹ ਇਮਾਨਦਾਰ ਹੈਗਾ? ਬੇਈਮਾਨ ਉਹ।
ਤੁਸੀਂ ਗੱਲ ਕਰ ਰਹੇ ਹੋ ਆਮ ਆਦਮੀ ਪਾਰਟੀ ਦੀ, ਕਿੰਨੀ ਸਟਰੋਂਗ ਲੱਗਦੀ ਤੁਹਾਨੂੰ ਪੋਜੀਸ਼ਨ, ਜਿਵੇਂ ਕਿ ਉਹਨਾਂ ਨੇ ਸ਼ੋਕ ਪ੍ਰੈਸ਼ਰ ਪੱਪੀ ਉਤਾਰਿਆ ਆਪਣੇ ਮੈਦਾਨ 'ਚ, ਕਿੱਥੇ ਦਾਅਵੇ ਕੀਤੇ ਜਾਂਦੇ ਨੇ ਉਹਨਾਂ ਦੀ ਵਿਧਾਨ ਸਭਾ ਦੀ ਸਪੀਚ ਨੂੰ ਲੈ ਕੇ ਰਾਜਾ ਵੜਿੰਗ ਬੋਲ ਰਿਹਾ, ਰਾਜਾ ਵੜਿੰਗ ਦੀ ਡਿਫੈਂਡਰ ਗੱਡੀ ਨੂੰ ਲੈ ਕੇ ਬੀਜੇਪੀ ਵਾਲੇ ਬੋਲ ਰਹੇ ਆ, ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੁਝ ਇਦਾਂ ਦੇ ਨੋਕ ਜੋਕ ਨਹੀਂ ਕੀਤੀ ਜਾ ਰਹੀ।
ਅਸੀਂ ਇਹ ਜਿਹੜੀਆਂ ਫਜ਼ੂਲ ਦੀਆਂ ਗੱਲਾਂ ਨੇ ਨਾ, ਤੂੰ ਤੂੰ ਮੈਂ ਮੈਂ ਦੀ ਰਾਜਨੀਤੀ 'ਚ ਅਸੀਂ ਨਹੀਂ ਪੈਂਦੇ।
ਉਹਨੇ ਕੀ ਪਾਇਆ, ਉਹਨੇ ਕੀ ਲਾਇਆ, ਉਹ ਕਿਹਦੇ 'ਚ ਘੁੰਮ ਰਿਹਾ।
ਅਸੀਂ ਤਾਂ ਇਹ ਦੱਸ ਰਹੇ ਹਾਂ, ਐਲੀਵੇਟਿਡ ਰੋਡ ਅਸੀਂ ਦਿੱਤਾ, ਨਾਰਦਰਨ ਬਾਈਪਾਸ ਅਸੀਂ ਦਿੱਤਾ, ਸਦਰਨ ਬਾਈਪਾਸ ਅਸੀਂ ਦਿੱਤਾ, ਚੰਡੀਗੜ੍ਹ ਨੂੰ ਕਨੈਕਟ ਕਰਨ ਵਾਲੀ 4 ਲੇਨ ਅਸੀਂ ਦਿੱਤੀ, ਬਠਿੰਡੇ ਨੂੰ ਕਨੈਕਟ ਕਰਨ ਵਾਲੀ 4 ਲੇਨ ਅਸੀਂ ਦਿੱਤੀ, ਉਹ 6 ਲੇਨ ਦਿੱਲੀ ਵਾਲੀ ਅਸੀਂ ਦਿੱਤੀ।
ਬਿਲਕੁਲ
ਤੇ ਜੇ ਅਸੀਂ ਤਾਂ ਇਹ ਗੱਲਾਂ ਦੱਸਦੇ ਹਾਂ, ਅਸੀਂ ਕੀ ਦਿੱਤਾ? ਆਟਾ ਦਾਲ ਅਸੀਂ ਦਿੱਤਾ ਸੀ। ਇਹ ਭਗਵੰਤ ਮਾਨ 200 ਯੂਨਿਟ ਬਿਜਲੀ ਦੇ ਦੇ ਕੇ ਗਰੀਬ ਆਦਮੀ ਦੇ ਕਾਰਡ ਨੀਲੇ ਦਿੱਤੇ ਹੋਏ ਅਕਾਲੀ ਦਲ ਦੇ ਕੱਟ ਕੇ ਭੱਜ ਗਿਆ। ਆਟਾ ਦਾਲ ਲੋਕਾਂ ਦਾ ਖਾ ਕੇ ਆਪਦੇ ਢਿੱਡ 'ਚ ਡਕਾਰ ਮਾਰ ਗਿਆ ਔਰ 0.25% ਦਾ ਟੈਕਸ ਲੋਕਾਂ ਤੇ ਲਾਤਾ। ਅਸੀਂ ਤਾਂ ਉਹ ਦੱਸਦੇ ਹਾਂ ਅਸੀਂ ਕੀ ਕੀਤਾ। ਔਰ ਇਹਨਾਂ ਨੇ 1000 ਰੁਪਈਆ ਬੀਬੀਆਂ ਨੂੰ ਦੇਣਾ ਸੀ, ਦਿੱਤਾ ਨਹੀਂ। 51,000 ਰੁਪਈਆ ਸ਼ਗਨ ਸਕੀਮ ਖਾ ਗਿਆ।
ਬਿਲਕੁਲ।
ਸਾਡੀਆਂ ਧੀਆਂ ਭੈਣਾਂ ਬੇਟੀਆਂ ਦੇ ਵਿਆਹ ਦੀ 51,000 ਰੁਪਈਆ ਸ਼ਗਨ ਸਕੀਮ ਖਾ ਗਿਆ। ਮੈਂ ਉਹਨਾਂ ਭੈਣਾਂ ਨੂੰ ਇੱਕ ਆਵਾਜ਼ ਦੇਣੀ ਚਾਹੁੰਦਾ ਵੀ ਜਦ ਇਹ ਵੋਟ ਮੰਗਣ ਆਉਂਦੇ, ਇਹਨਾਂ ਨੂੰ ਕੰਨ ਤੋਂ ਫੜ ਲਿਆ ਕਰੋ। ਇਹਨਾਂ ਕਹਾ, ਕਿੱਥੇ ਆ ਸਾਡਾ 51,000 ਰੁਪਈਆ, ਮੇਰੀ ਕੁੜੀ ਦਾ ਵਿਆਹ ਹੋ ਕੇ ਹਟੇ, ਧਰ ਇੱਥੇ।
ਇੱਕ
24,000 ਰੁਪਈਆ ਕਿੱਥੇ ਆ ਸਾਲ 2 ਸਾਲਾਂ ਦਾ? ਸੋ ਇਹ ਗੱਲਾਂ, ਅਸੀਂ ਤਾਂ ਸਬਸਟੈਂਸ ਦੀ ਰਾਜਨੀਤੀ ਕਰਦੇ ਹਾਂ, ਅਸੀਂ ਤੂੰ ਤੂੰ ਮੈਂ ਮੈਂ ਦੀ ਰਾਜਨੀਤੀ ਨਹੀਂ ਕਰਦੇ। ਇਸ ਲਈ ਉਹਨੇ ਕੀ ਪਾਇਆ, ਉਹਨੇ ਕੀ ਲਾਇਆ, ਉਹ ਕਿੱਧਰ ਗਿਆ, ਉਹ ਕਿੱਥੋਂ ਆਇਆ, ਇਹ ਗੱਲਾਂ 'ਚ ਅਕਾਲੀ ਦਲ ਕਦੇ ਨਹੀਂ ਪੈਂਦਾ। ਸੋ
ਇੱਕ ਅਪੀਲ ਤੁਹਾਡੇ ਵੱਲੋਂ ਤੇ ਇੱਕ ਚੈਲੰਜ ਕਰਵਾਉਣਾ ਚਾਹਾਂਗੇ ਬਾਕੀ ਕੈਂਡੀਡੇਟ ਨੂੰ, ਕੀ ਕਹਿਣਾ ਚਾਹੋਗੇ?
ਹਾਂਜੀ, ਨਹੀਂ ਨਹੀਂ, ਉਹ ਅਸੀਂ ਇਹ ਕਹਿਣਾ ਚਾਹਾਂਗੇ ਬਈ ਬੀਤ ਗਏ ਉਹ ਦਿਨ ਜਦੋਂ ਤੁਸੀਂ ਅਕਾਲੀ ਦਲ ਨੂੰ ਬਦਨਾਮ ਕਰਕੇ ਆਪਦੀਆਂ ਰੋਟੀਆਂ ਸੇਕੀਆਂ ਤੇ ਆ ਕੇ ਸੱਤਾ 'ਚ ਬਹਿ ਗਏ। ਉਹ ਦਿਨ ਬੀਤ ਗਏ, ਉਹ ਜ਼ਮਾਨਾ ਬੀਤ ਗਿਆ। ਹੁਣ ਜ਼ਮਾਨਾ ਅਕਾਲੀ ਦਲ ਦਾ, ਬਹਿ ਕੇ ਦੇਖੋ ਹੁਣ ਵੀ ਤੁਹਾਨੂੰ ਅਕਾਲੀ ਦਲ ਕੰਮ ਕਰਕੇ ਦਿਖਾਊਗਾ ਵੀ ਕਿਵੇਂ ਲੁਧਿਆਣੇ ਦਾ ਵਿਕਾਸ ਹੁੰਦਾ। ਜਿਵੇਂ ਪਹਿਲਾਂ ਸਰ ਸੁਖਬੀਰ ਸਿੰਘ ਬਾਦਲ ਦੇ ਵਿਜ਼ਨ ਨੇ ਵਿਕਾਸ ਕੀਤਾ ਸੀ, ਉਵੇਂ ਹੀ ਕਰਕੇ ਦਿਖਾਵਾਂਗੇ।
ਬਿਲਕੁਲ ਸਾਫ਼ ਹੈ ਬਿਲਕੁਲ ਵਿਜ਼ਨ ਸ਼੍ਰੋਮਣੀ ਅਕਾਲੀ ਦਲ ਦਾ। ਸਾਡੇ ਨਾਲ ਮੌਜੂਦ ਬੋਬੀ ਗਰਚਾ ਜੀ, ਜਿਨ੍ਹਾਂ ਨੇ ਪੂਰੇ ਜੋਸ਼ ਦੇ ਨਾਲ ਅੱਜ ਇਹ ਦਿਖਾਇਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਵਿੱਚ ਵੀ ਓਨਾ ਹੀ ਜੋਸ਼ ਭਰਿਆ ਜਿੰਨਾ ਉਹਨਾਂ ਦੇ ਵਰਕਰਾਂ 'ਚ। ਸਰਦਾਰ ਜੀਤ ਸਿੰਘ ਢਿੱਲੋਂ ਦੇ ਨਾਲ ਖੜੇ ਨੇ ਬੋਬੀ ਗਰਚੇ ਵਰਗੇ ਲੋਕ, ਤੇ ਕੀ ਕਰੇਗੀ ਪੰਜਾਬ ਦੀ ਜਨਤਾ ਫੈਸਲਾ, ਇਹ ਤਾਂ 4 ਜੂਨ ਨੂੰ ਪਤਾ ਲੱਗ ਹੀ ਜਾਏਗਾ। ਹੋਰ ਚੋਣਾਂ ਦੇ ਅਪਡੇਟ ਲਈ ਸਾਡੇ ਨਾਲ ਜੁੜੇ ਰਹੋ। ludhiana ਤੋਂ ਵਿਕਾਸ ਬਣਾ ਰੱਖਣਾ ਦੀ ਰਿਪੋਰਟ, ਪੰਜਾਬ ਬ੍ਰੇਕ।